ਆਪਣੇ ਚਾਲੀ ਦਿਨ ਚਿੱਲਾ ਪੂਰਾ ਕਰਕੇ ਬਾਹਰ ਨਿਕਲਣਾ ਹੈ। ਤੁਸੀਂ ਆਪਣੀ ਜ਼ਿੰਦਗੀ 'ਚ ਪਾਰ ਉਤਾਰਾ ਚਾਹੁੰਦੇ ਹੋ ਤੇ ਉਹਦੇ ਦਰਸ਼ਨ ਜ਼ਰੂਰ ਕਰਿਓ। ਮਹਾਰਾਜ ਕੀਰਤਨ ਕਰ ਰਹੇ ਨੇ, ਵਾਰ-ਵਾਰ ਢੋਲ ਵੱਜਦਾ ਹੈ। ਸਤਿਗੁਰਾਂ ਨੇ ਸ਼ਬਦ ਦਾ ਭੋਗ ਪਾ ਕੇ ਕਿਹਾ, ਗੱਲ ਸੁਣ, ਇਹ ਢੋਲ ਕਿਉਂ ਵਜਾਨਾ? ਕਹਿੰਦਾ, ਤੁਸੀਂ ਆਵਾਜ਼ ਨਹੀਂ ਸੁਣੀ? ਮਹਾਰਾਜ ਕਹਿੰਦੇ, ਸੁਣੀ ਹੈ। ਕਹਿੰਦੇ ਨੇ, ਆਵਾਜ਼ ਤਾਂ ਸੁਣੀ ਹੈ ਢੋਲ ਦੀ, ਤਾਂ ਹੀ ਤੈਨੂੰ ਪੁੱਛਿਆ, ਤੂੰ ਆਵਾਜ਼ 'ਚ ਕੀ ਕਹਿ ਰਿਹਾ? ਕਹਿੰਦਾ ਜੀ, ਆ ਜੋਗੀ ਜੀ ਨੇ, ਆ ਜਿਹੜਾ ਸਾਹਮਣੇ ਤੁਸੀਂ ਬੈਠੇ ਹੋ, ਇਸ ਝੌਂਪੜੀ ਥੱਲੇ ਭੋਰਾ ਹੈ, ਕੱਲ ਐਤਵਾਰ ਚਾਲੀ ਦਿਨ ਪੂਰੇ ਹੋ ਜਾਣੇ ਨੇ ਤੇ ਮੈਂ ਪਿੰਡ ਵਾਲਿਆਂ ਨੂੰ ਢੰਡੋਰਾ ਪਿੱਟ ਰਿਹਾ ਵੀ ਆਇਓ, ਦਰਸ਼ਨ ਕਰਿਓ, ਤੁਹਾਨੂੰ ਮੁਕਤੀ ਹੋਵੇਗੀ। ਸਤਿਗੁਰੂ ਕਹਿੰਦੇ ਆ, ਇਹ ਤੂੰ ਸ਼ਰਧਾਲੂ ਹੈ? ਕਹਿੰਦਾ ਨਹੀਂ, ਮੈਂ ਸ਼ਰਧਾਲੂ ਨਹੀਂ। ਹਜ਼ੂਰ ਕਹਿੰਦੇ, ਤੂੰ ਕਾਹਦੇ ਲਈ ਵਜਾ? ਕਹਿੰਦਾ, ਮੈਨੂੰ ਪੈਸੇ ਦੇ ਗਿਆ ਪਹਿਲਾਂ, ਇਹ ਮੇਰੇ ਕੰਟਰੈਕਟ ਇਹਦੇ ਨਾਲ ਵੀ ਮੈਂ ਚਾਲੀ ਦਿਨ ਢੰਡੋਰਾ ਪਿੱਟਣਾ ਹੈ, ਸਵੇਰੇ ਸ਼ਾਮੀ ਢੋਲ ਵਜਾਣਾ ਹੈ। ਮਹਾਰਾਜ ਕਹਿੰਦੇ, ਤੂੰ ਫਿਰ ਜਗਿਆਸੂ ਨੂੰ ਢੋਲ ਬੰਦ ਕਰ। ਕਹਿੰਦਾ, ਮੇਰੀ ਦਿਹਾੜੀ। ਗੁਰਦੇਵ ਕਹਿੰਦੇ, ਅਸੀਂ ਪੈਸੇ ਤੈਨੂੰ ਦੇ ਦਿਆਂਗੇ, ਉਹਦੇ ਤੋਂ ਵੱਧ ਦਿਆਂਗੇ। ਉਹਨੇ ਕਿਹਾ, ਮੈਂ ਪੈਸੇ ਚਾਹੀਦੇ ਨੇ ਜ਼ਰੂਰ, ਮੈਂ ਢੋਲ ਵਜਾਣਾ। ਉਹ ਢੋਲ ਲਪੇਟ ਕੇ ਆਪਣਾ ਚੱਲ ਪਿਆ। ਮਹਾਰਾਜ ਉੱਥੇ ਸੰਜੀ, ਜੋਗੀ ਜੀ ਬਾਹਰ ਨਿਕਲੇ, ਚਾਲੀ ਦਿਨ ਕੁਝ ਨਹੀਂ ਖਾਦਾ ਪੀਤਾ, ਸਾਧਨਾ ਹੈ ਜੀ। ਚਾਲੀ ਦਿਨ ਬੰਦਾ ਅੰਦਰ ਰਿਹਾ ਜਪ ਤਪ ਚ। ਚਾਲੀ ਦਿਨਾਂ ਬਾਅਦ ਜਦੋਂ ਬਾਹਰ ਨਿਕਲਿਆ ਤੇ ਬਿਲਕੁਲ ਵੈਰਾਨ, ਕੋਈ ਬੰਦਾ ਨਹੀਂ। ਗਸ਼ ਖਾ ਕੇ ਜ਼ਮੀਨ ਤੇ ਡਿੱਗ ਪਿਆ, ਬੇਹੋਸ਼ ਹੋ ਗਿਆ। ਚਾਲੀ ਦਿਨ ਜਿਹੜੀ ਐਨਰਜੀ ਸੀ ਨਾ, ਸਮਝੋ ਵੀ ਖਤਮ। ਮਹਾਰਾਜ ਜੀ ਨੇ ਆਵਾਜ਼ ਦਿੱਤੀ, ਮਰਦਾਨਿਆ, ਭਿਰਾਈ ਨੂੰ ਬੁਲਾ। ਭਿਰਾਈ ਆਇਆ, ਉਹਨੇ ਪੂਰੇ ਜ਼ੋਰ ਦੇ ਨਾਲ ਢੋਲ ਵਜਾਣਾ ਸ਼ੁਰੂ ਕਰ ਦਿੱਤਾ, ਨਾਲ ਹੋਕਾ ਦਿੱਤਾ, ਜੋਗੀ ਜੀ ਬਾਹਰ ਆ ਗਏ, ਜੋਗੀ ਜੀ ਬਾਹਰ ਆ ਗਏ। ਸਾਰਾ ਪਿੰਡ ਹਜੂਮ ਇਕੱਠਾ ਹੋਇਆ। ਜਦੋਂ ਰੌਲਾ ਪੈਣ ਲੱਗ ਪਿਆ, ਜੋਗੀ ਜੀ ਸੱਚੀ ਮੁੱਚੀ ਇੰਨੀ ਐਨਰਜੀ ਆਈ, ਉੱਠ ਕੇ ਬੈਠ ਗਏ। ਕਿਸੇ ਨੇ ਪਾਣੀ ਮੂੰਹ ਚ ਪਾਇਆ ਨਹੀਂ, ਆਪੇ ਉੱਠ ਕੇ ਬਹਿ ਗਏ। ਸਭ ਪਾਸੇ ਵਾਹ ਵਾਹ, ਇੰਨੇ ਦਿਨ, ਇੰਨੇ ਦਿਨ। ਜਦੋਂ ਢੋਲ ਬੰਦ ਹੋਇਆ, ਹਜ਼ੂਰ ਅੱਗੇ ਵਧੇ, ਕਹਿਣ ਲੱਗੇ, ਜੋਗੀ ਜੀ ਕਿੰਨੇ ਦਿਨ ਬੈਠੇ? ਕਹਿੰਦੇ, ਚਾਲੀ ਦਿਨ। ਖਾਦਾ ਕੋਈ ਨਹੀਂ? ਕਹਿੰਦੇ, ਨਾ ਜੀ, ਕੁਛ ਨਹੀਂ ਖਾਦਾ। ਸਤਿਗੁਰੂ ਕਹਿੰਦੇ ਨੇ, ਨਹੀਂ, ਤੁਸੀਂ ਬਹੁਤ ਖਾਂਦੇ ਰਹੇ ਹੋ। ਕਹਿੰਦਾ, ਨਹੀਂ ਜੀ, ਸਭ ਨੂੰ ਪੁੱਛ ਲਓ, ਮੇਰੇ ਮੇਰੇ ਕੋਲ ਕੋਈ ਨਹੀਂ ਆਇਆ। ਹਜ਼ੂਰ ਕਹਿੰਦੇ ਨੇ ਕਿ ਚਾਲੀ ਦਿਨ ਤੇਰੇ ਜਪ ਤਪ ਵਿੱਚ ਇੱਕ ਥਾਟ ਚੱਲ ਰਿਹਾ ਸੀ, ਫੁਰਨਾ ਚੱਲ ਰਿਹਾ ਸੀ ਕਿ ਚਾਲੀ ਦਿਨ ਬਾਅਦ ਨਿਕਲਾਂਗਾ, ਜੈ ਜੈਕਾਰ ਹੋਵੇਗੀ, ਲੋਕ ਕਹਿਣਗੇ ਇਦੂੰ ਵੱਡਾ ਕੋਈ ਨਹੀਂ। ਤੁਸੀਂ ਅੰਨ ਨਹੀਂ ਖਾਦਾ, ਤੁਸੀਂ ਪਾਣੀ ਨਹੀਂ ਪੀਤਾ, ਪਰ ਹਉਮੈ ਦੀ ਖੁਰਾਕ ਤਾਂ ਰੋਜ਼ ਖਾਂਦੇ ਰਹੇ ਹੋ।
ਜਪ ਹੋਵੇ, ਤਪ ਹੋਵੇ, ਧਰਮ ਦਾ ਚਿੰਨ੍ਹ ਕੋਈ ਹੋ ਜਾਏ। ਗੁਰਮੁਖੋ ਮੈਨੂੰ ਬਖਸ਼ ਦਿਆ ਜੇ ਅਸੀਂ ਦੂਜੇ ਨੂੰ ਗੱਲਾਂ ਕਰਨੇ ਆ। ਜਿਸ ਥਾਂ ਤੇ ਸ਼ਰਧਾ ਦੀ ਥਾਂ ਤੇ ਹਉਮੈ ਤੇ ਹੰਕਾਰ ਆ ਜਾਏ, ਉਹ ਭਾਵੇਂ ਜਨੇਊ ਹੋਵੇ ਤੇ ਭਾਵੇਂ ਕੜਾ ਹੋਵੇ, ਅੰਦਰ ਦਾ ਰਸ ਸੁੱਕ ਜਾਂਦਾ ਹੈ। ਕੌੜਾ ਸੱਚ ਮੈਂ ਕਿਹਾ ਹੈ। ਕਹਿਣ ਲੱਗੇ ਤੁਸੀਂ ਹਉਮੈ ਦਾ ਰਸ ਮਾਣਿਆ ਰੋਜ਼। ਉੱਥੇ ਫਿਰ ਸਤਿਗੁਰਾਂ ਨੇ ਜੀ ਸ਼ਬਦ ਉਚਾਰਨ ਕੀਤਾ, ਜੋਗੀ ਦੇ ਅੰਦਰ ਨੂੰ ਠੰਡ ਪੈ ਗਈ, ਉਹ ਸਤਿਗੁਰਾਂ ਦੇ ਚਰਨਾਂ 'ਚ ਗਿਆ। ਕਹਿੰਦੇ ਗੁਰਦੇਵ ਨੇ ਉੱਥੇ ਕੀਰਤਨ ਕੀਤਾ, ਇਹਦੇ ਸਿਰ ਤੇ ਹੱਥ ਰੱਖਿਆ। ਪਿਆਰਿਓ, ਚਾਲੀ ਦਿਨਾਂ ਬਾਅਦ ਜਿਹੜਾ ਚਾਲੀ ਦਿਨ ਕੁਝ ਨਹੀਂ ਮਿਲਿਆ, ਗੁਰੂ ਨਾਨਕ ਸਾਹਿਬ ਦੀ ਛੂਹ ਮਿਲ ਜਾਏ। ਬਾਬਾ ਜੀ ਦੀ ਛੂਹ ਮਿਲੀ, ਇਸ ਜੋਗੀ ਦੇ ਅੰਦਰ ਨਾਮ ਦੀ ਬਖਸ਼ਿਸ਼ ਹੋ ਗਈ, ਸੱਚਮੁੱਚ ਅੰਦਰ ਪੂਰਨ ਤੌਰ ਤੇ ਟਿਕ ਪਿਆ। ਮਹਾਰਾਜ ਜੀ ਨੇ ਗੁਰਮਤਿ ਦ੍ਰਿੜ ਕਰਾਈ। ਉਸ ਤੋਂ ਬਾਅਦ ਜਿੰਨੀ ਜ਼ਿੰਦਗੀ ਉਹਨੇ ਜੀ ਗੁਰਮਤਿ ਦਾ ਪ੍ਰਚਾਰ ਕੀਤਾ, ਉਹਨੇ ਉੱਥੇ ਸਰੋਵਰ ਬਣਾਇਆ, ਉਸ ਸਰੋਵਰ ਦਾ ਨਾਮ ਉਹਨੇ ਨਾਨਕਸਰ ਰੱਖਿਆ। ਯਾਦ ਰੱਖਿਓ, ਪਿੰਡ ਡਿੰਗਾ ਸੀ। ਉੱਥੇ ਮੈਂ ਸਿਰਫ ਇੰਨੀ ਕੁ ਬੇਨਤੀ ਕਰ ਰਿਹਾ ਕਿ ਜੇ ਇਹ ਵਿਖਾਵਾ ਹੀ ਹੈ ਨਾ ਜੀ, ਇੱਥੇ ਭਗਤ ਜੀ ਕਹਿੰਦੇ ਕਿਹਨੂੰ ਵਿਖਾ ਰਹੇ ਆ? ਹਾਂ, ਜਿਹਨੇ ਕੁਝ ਲੈਣਾ ਹੈ ਨਾ, ਉਹ ਫਿਰ ਤਰਕ ਨਹੀਂ ਕਰਦਾ, ਉਹਨੂੰ ਬਾਣੀ ਚੋਂ ਪੁੱਛੋ। ਇੱਕ ਪੱਖ ਤਾਂ ਅਸੀਂ ਇਹ ਰੱਖਿਆ ਵੀ ਸਾਕਤ ਨੂੰ ਭੁੱਲ ਕੇ ਵੀ ਨਾ ਕਹੋ। ਹਰ ਜੈ ਸੁਣੈ ਨ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ, ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਝ ਤਿਨ ਤੇ ਸਦਾ ਇਹ ਡਰਾਨੇ ਰਹੀਏ। ਇਹ ਬੜਾ ਬੜਾ ਜੀ, ਤੁਸੀਂ ਹਾਰ ਗਏ ਜੀ, ਤੁਸੀਂ ਜਵਾਬ ਨਹੀਂ ਦਿੱਤਾ। ਯਾਦ ਰੱਖਿਓ, ਜਵਾਬ ਸਮਝ ਵਾਲੇ ਨੂੰ ਦਿੱਤਾ ਜਾਂਦਾ ਹੈ, ਮੂਰਖ ਤੇ ਬੇਸਮਝ ਬੰਦੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ ਹੁੰਦਾ। ਹਾਂ, ਜਿਹੜੇ ਜਗਿਆਸਾ ਵਾਲੇ ਨੇ, ਜਿਹੜੇ ਸੱਚੀ ਮੁੱਚੀ ਨਾਮ ਦੇ ਪਾਰਖੂ ਨੇ, ਉਹ ਫਿਰ ਤਰਲੇ ਲੈਂਦੇ ਆ, ਉਹ ਤਰਕ 'ਚ ਨਹੀਂ ਪੈਂਦੇ। ਉਹ ਇੱਕੋ ਗੱਲ ਕਹਿੰਦੇ ਆ, ਤੈਂ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਹੁਣ ਆ ਵੀ ਪੱਖ ਹੈ ਨਾ, ਤੂੰ ਸੁਣਾ ਤਾਂ ਸਹੀ ਮੈਨੂੰ ਗੱਲ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਮੇਰੇ ਮਾਲਕ ਦੀ ਗੱਲ ਸੁਣਾ ਓਏ, ਤੂੰ ਗੁਰੂ ਦੀ ਗੱਲ ਸੁਣਾ, ਪਰਮਾਤਮਾ ਦੀ ਸੁਣਾ, ਕੋਈ ਨਾਮ ਦੀ ਸੁਣਾ। ਸੀਸ ਵੱਢੈ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ। ਤੇਰੇ ਵਾਸਤੇ ਕੁਰਸੀ ਨਹੀਂ, ਕੋਈ ਮੂੜਾ ਨਹੀਂ, ਕੋਈ ਮੰਜਾ ਨਹੀਂ, ਆਪਣਾ ਸਿਰ ਵੱਢ ਕੇ ਰੱਖ ਦਿਆਂ, ਉਹਦੇ ਤੇ ਬਹਿ ਜਾ, ਮੇਰੀ ਗੱਲ ਤਾਂ ਸੁਣਾ ਰੱਬ ਦੀ। ਇਹਦਾ ਮਤਲਬ ਇਹ ਨਹੀਂ ਕਿ ਕਿਸੇ ਨੂੰ ਸੁਣਾਉਣਾ ਨਹੀਂ। ਮਹਾਰਾਜ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਸੁਣਾਏ ਸੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਮੈਂ ਉਹਦੇ ਚਰਨ ਘੁੱਟ ਕੇ ਪਕੜ ਲਾਂ। ਬਕੂੰ ਸੁਭ ਰਸਨਾ, ਆਪਣੀ ਜ਼ਬਾਨ ਤੋਂ ਉਹਦੇ ਲਈ ਚੰਗੀ ਸ਼ਬਦਾਵਲੀ ਬੋਲਾਂ, ਸਤਿਕਾਰ ਵਾਲੀ ਸ਼ਬਦਾਵਲੀ ਬੋਲਾਂ। ਮਹਾਰਾਜ ਕਹਿੰਦੇ ਚਰਨ ਗਹੂੰ ਬਕੂੰ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਕੀ ਤੈਨੂੰ ਦੇ ਸਕਣਾ ਜੋ ਕੋਈ ਤੂੰ ਸੁਣਾ ਰਿਹਾ ਹੈ, ਕੀਰਤਨ ਸੁਣਾ ਰਿਹਾ ਹੈ, ਬਾਣੀ ਸੁਣਾ ਰਿਹਾ ਹੈ, ਨਾਮ ਸੁਣਾ ਰਿਹਾ ਹੈ, ਦੁਨੀਆ 'ਚ ਕੋਈ ਚੀਜ਼ ਨਹੀਂ। ਹਾਂ, ਮੈਂ ਆਪਣੇ ਪ੍ਰਾਣ ਭੇਟਾ ਵਜੋਂ ਦੇ ਸਕਣਾ ਕਿਉਂਕਿ ਇਹਦੀ ਕੀਮਤ ਕੋਈ ਨਹੀਂ। ਦੀਜੈ ਪ੍ਰਾਣ ਅਕੋਰ। ਗੁਰੂ ਰਾਮਦਾਸ ਕਹਿੰਦੇ ਮੇਰੇ ਹਰ ਪ੍ਰੀਤਮ ਕੀ ਕੋਈ, ਮੈਂ ਦੂਜਾ ਪੱਖ ਤਾਂ ਰੱਖਿਆ ਜੀ, ਇਹ ਨਹੀਂ ਕਿ ਆਪਾਂ ਨੈਗੇਟਿਵ ਸਿਰਫ ਚੱਲੇ ਜਾਈਏ ਜੀ ਸਾਕਤ ਕੋਲ। ਮਹਾਰਾਜ ਕਹਿੰਦੇ ਜਿੱਥੇ ਮਿਲਦੇ ਨੇ ਜਗਿਆਸੂ, ਜਿੱਥੇ ਸ਼ਰਧਾ ਵਾਲੇ ਗੁਰਮੁਖੋ, ਜਦੋਂ ਜਿਹੜੇ ਭਾਵਨਾ ਵਾਲੇ ਦੋ ਮਿਲਣਗੇ ਨਾ, ਤੁਸੀਂ ਦੇਖਿਓ ਇੱਕੋ ਦਮ ਦੋਨਾਂ ਦਾ ਕੀ ਉਹਨਾਂ ਕੋਲ ਬੈਠਿਆਂ ਦਾ ਅੰਦਰ ਵੀ ਤਬਦੀਲ ਹੋਣ ਲੱਗ ਪਏਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਆ ਕਿ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਮੇਰੇ ਵਾਹਿਗੁਰੂ ਜੀ ਦੀ ਕੋਈ ਗੱਲ ਸੁਣਾਵੇ, ਮੇਰੇ ਪਰਮਾਤਮਾ ਦੀ ਗੱਲ ਸੁਣਾਵੇ। ਇੱਥੇ ਭਗਤ ਜੀ ਨੇ ਕਿਹਾ ਕਿ ਜੇ ਤੇਰੇ ਅੰਦਰੋਂ ਬਖਸ਼ਿਸ਼ ਹੋ ਗਈ ਹੈ ਨਾ, ਤੂੰ ਇਸ ਨੂੰ ਆਪਣੀ ਜ਼ਿੰਦਗੀ 'ਚ ਕਮਾ ਲੈ, ਜਣੇ ਖਣੇ ਕੋਲ ਮਤ ਦੱਸੀਂ ਜਾ ਕੇ, ਨਾ ਗੰਢਾਂ ਖੋਲ੍ਹੀਂ। ਇਹ ਪਰਮਾਰਥ ਦੀ ਗੰਢ ਅਧਿਕਾਰੀ ਬੰਦੇ ਅੱਗੇ ਖੋਲ੍ਹੀ ਜਾ ਸਕਦੀ, ਅਨ ਅਧਿਕਾਰੀ ਅੱਗੇ ਨਹੀਂ। ਯਾਦ ਰੱਖਿਓ, ਸਵਾਂਤੀ ਬੂੰਦ ਸਿੱਪੀ ਵਿੱਚ ਡਿੱਗ ਪਵੇਗੀ, ਅਧਿਕਾਰੀ ਹੈ ਨਾ ਸਿੱਪੀ, ਸਿੱਪੀ ਵਿੱਚ ਡਿੱਗੂਗੀ ਤੇ ਕੀਮਤੀ ਮੋਤੀ ਬਣ ਜਾਊਗੀ। ਬਦਕਿਸਮਤੀ ਨਾਲ ਜੇ ਸੱਪ ਦਾ ਮੂੰਹ ਖੁੱਲ੍ਹਾ ਹੋਵੇ, ਉਹਦੇ ਵਿੱਚ ਡੁੱਬ ਜਾਏ ਤੇ ਜ਼ਹਿਰ ਬਣ ਜਾਂਦੀ ਹੁੰਦੀ ਹੈ। ਇੱਥੇ ਭਗਤ ਜੀ ਨੇ ਕਿਹਾ, ਫਿਰ ਆਪਾਂ ਅਰਥ ਵਿਚਾਰ ਲਈਏ, ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ। ਹਾਂ, ਜੇ ਕੋਈ ਮਿਲਦਾ ਫਿਰ ਕਹੇ ਕੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਜੇ ਕੋਈ ਮਿਲਦਾ ਹੈ, ਮੈਂ ਸ਼ਬਦ ਵਰਤਿਆ, ਸੰਤਨ ਸਿਓ ਮੇਰੀ ਲੇਵਾ ਦੇਵੀ ਕਰ। ਜੇ ਕੋਈ ਮਿਲਦਾ ਉਹਦੇ ਨਾਲ ਸਾਂਝ ਪਾ, ਲੁਕਾ ਨਾ, ਉਹਦੇ ਕੋਲ ਸੁਣ, ਆਪ, ਆਪਣਾ ਅੰਦਰ ਦੱਸ। ਇਹਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਪਰਮਾਰਥ ਕਮਾਉਂਦਿਆਂ ਵੀ ਮਤ ਕੋਈ ਸਮਝੇ ਮੈਂ ਇਕੱਲਾ ਬਹੁਤ ਕੁਝ ਬਣ ਗਿਆ। ਕਹਿੰਦੇ ਸਿੱਖ ਤਾਂ ਦੀਵੇ ਦੀ ਤਰ੍ਹਾਂ ਸੰਗਤ ਕਰੇ, ਜਿਵੇਂ ਇੱਕ ਬਲਦਾ ਦੀਵਾ ਉਹਦੇ ਨੇੜੇ ਦੂਜਾ ਦੀਵਾ ਬਾਲ ਦਿਓ ਤੇ ਦੋਨਾਂ ਦੇ ਥੱਲੇ ਦਾ ਹਨੇਰਾ ਚਲਾ ਜਾਂਦਾ ਹੈ। ਇੱਕ ਦੀਵਾ ਚੁਗਿਰਦੇ ਚਾਨਣ ਦਿੰਦਾ ਪਰ ਥੱਲੇ ਦਾ ਹਨੇਰਾ ਥੋੜ੍ਹਾ ਜਾਂਦਾ, ਥੱਲੇ ਉਹਦੇ ਅੰਧਕਾਰ ਰਹਿੰਦਾ। ਤੇ ਜੇ ਦੋ ਦੀਵੇ ਇਕੱਠੇ ਹੋ ਜਾਣ ਤੇ ਦੋਨਾਂ ਦਾ ਥੱਲੇ ਦਾ ਹਨੇਰਾ ਮੁੱਕ ਜਾਂਦਾ ਹੈ। ਪਿਆਰਿਓ, ਇਸੇ ਤਰ੍ਹਾਂ ਪਰਮਾਰਥ ਦੀਆਂ ਜਿਹੜੀਆਂ ਗੱਲਾਂ ਨੇ, ਸਿਮਰਨ ਦੀਆਂ ਜਿਹੜੀਆਂ ਬਾਤਾਂ ਨੇ, ਜਿਹੜੀਆਂ ਰੂਹਾਨੀਅਤ ਗੱਲਾਂ ਨੇ, ਤੁਸੀਂ ਲੋਕੀ ਤਾਂ ਕਮਲਾ ਕਹਿਣਗੇ, ਸੱਚੀ ਇਹ ਪਖੰਡੀ ਹੈ ਜੀ, ਇਹ ਬਾਹਮਣ ਹੈ ਜੀ, ਜੋ ਜਿੰਨੇ ਕੁ ਉਹਨਾਂ ਦੇ ਘਰ ਸਰਟੀਫਿਕੇਟ ਨੇ ਸਾਰੇ ਦੇ ਜਾਣਗੇ। ਬਾਬਾ ਜੀ ਨੂੰ ਦਿੱਤੇ ਨਹੀਂ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਕਿਉਂ? ਮਸਕੀਨ ਸਾਹਿਬ ਦੀ ਇਹ ਗੱਲ ਤੁਹਾਨੂੰ ਪਤਾ ਨਹੀਂ, ਸੈਨੋਜ਼ੇ ਬੋਲੇ ਸਨ ਥੱਲੇ ਗੁਰਦੁਆਰੇ।
ਮੈਂ ਮੈਨੂੰ ਭੁੱਲਦਾ ਨਹੀਂ ਅਜੇ, ਵਾਹਿਗੁਰੂ ਦੀ ਕਿਰਪਾ ਹੈ। ਉਹਨੇ ਗੱਲ ਕਹੀ ਸੀ, ਚਾਹੇ ਤੁਹਾਡੇ ਚੋਂ ਕੋਈ ਬੈਠੇ ਹੋਣਗੇ ਜਿੰਨਾ ਕਥਾ ਸੁਣੀ ਹੋਣੀ ਸੀ, ਸਤਾਨਵੇਂ ਅਠਾਨਵੇਂ ਦੀ ਗੱਲ ਹੈ। ਉਹ ਕਹਿੰਦੇ ਸਨ, ਪਾਗਲ ਦੁਨੀਆ 'ਚ ਦੋ ਨੇ, ਇੱਕ ਜਿਹੜੇ ਦਿਮਾਗੀ ਤੌਰ ਤੇ ਕਮਲੇ ਹੋ ਜਾਂਦੇ ਆ, ਮੈਂਟਲੀ ਅਪਸੈਟ ਹੋ ਗਿਆ ਨਾ ਪਾਗਲ, ਇੱਕ ਕਹਿੰਦੇ ਬੰਦਗੀ ਵਾਲੇ। ਉਦਾਹਰਨ ਕੀ ਦਿੱਤੀ ਉਹਨਾਂ? ਕਿਹਾ ਵੀ ਜਿਹੜਾ ਇਬਾਦਤ ਵਾਲਾ ਉਹ ਗੱਲ ਇੰਨੀ ਉੱਚੀ ਕਰਦਾ ਲੋਕਾਂ ਦੇ ਸਿਰ ਤੋਂ ਲੰਘ ਜਾਂਦੀ ਏ, ਸਮਝ ਕੋਈ ਨਹੀਂ ਪੈਂਦੀ। ਤੇ ਮੈਂ ਉਹਨਾਂ ਦਾ ਨਾਂ ਜ਼ਰੂਰ ਲੈਣਾ ਹੁੰਦਾ। ਵੈਸੇ ਮੇਰਾ ਇੱਕ ਸੁਭਾਅ ਹੈ ਜੀ, ਮੈਂ ਇੱਕ ਸਤਰ ਵੀ ਕਿਸੇ ਤੋਂ ਪੜ੍ਹੀ ਹੋਵੇ ਨਾ, ਮੈਂ ਉਹਦਾ ਵੀ ਜ਼ਿਕਰ ਕਰਨਾ, ਕਿਉਂਕਿ ਕਿਸੇ ਦਾ ਨਾਂ ਲੁਕਾ ਕੇ ਆਪਣੇ ਨਾਂ ਥੱਲੇ ਗੱਲਾਂ ਕਰਨੀਆਂ ਇਹ ਵੀ ਚੋਰੀ ਹੁੰਦੀ ਹੈ। ਖਿਆਲ ਤਾਂ ਉਹਨਾਂ ਦਾ ਹੈ ਨਾ। ਉਹ ਕਹਿੰਦੇ ਨੇ ਉੱਤੋਂ ਸਿਆਣਾ ਬੰਦਾ ਇੰਨੀ ਉੱਚੀ ਗੱਲ ਕਰਦਾ ਲੋਕਾਂ ਦੇ ਸਿਰ ਤੋਂ ਲੰਘ ਜਾਂਦੀ, ਨਹੀਂ ਸਮਝ ਪੈਂਦੀ, ਕਹਿੰਦੇ ਕਮਲਾ। ਤੇ ਕਮਲਾ ਬੰਦਾ ਇੰਨੀ ਨੀਵੀਂ ਗੱਲ ਕਰਦਾ ਪੈਰਾਂ ਥੱਲੋਂ ਲੰਘ ਜਾਂਦੀ, ਸਮਝ ਕੋਈ ਨਹੀਂ ਪੈਂਦੀ, ਉਹ ਨਹੀਂ ਕਹਿੰਦੇ ਕਮਲਾ। ਅਸਲੀ।